ਹੈਲੋ ਐਵਰੀਵਨ, ਕੀ ਹਾਲ ਚਾਲ ਹੈ ਤੁਹਾਡੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਗੇ। ਤੇ ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਪਨੀਰ ਦੀ ਭੁਰਜੀ, ਜੋ ਕਿ ਘਰ ਹੀ ਆਪਾਂ ਪਨੀਰ ਬਣਾਵਾਂਗੇ। ਤੇ ਆਪਾਂ ਕੱਟ ਲਏ ਆ ਪਿਆਜ਼ ਪਨੀਰ ਦੀ ਭੁਰਜੀ ਵਾਸਤੇ, ਤੇ ਇੱਧਰ ਆਪਾਂ ਸੱਤ ਅੱਠ ਮਿਰਚਾਂ ਲੈ ਲਈਆਂ ਤੇ ਤਿੰਨ ਆਪਾਂ ਟਮਾਟਰ ਲੈ ਲਏ ਆ, ਥੋੜ੍ਹਾ ਜਿਹਾ ਲਸਣ ਅਦਰਕ ਲੈ ਲਿਆ ਵਾ। ਤੇ ਆਪਾਂ ਲਾਲ ਮਿਰਚ ਨਹੀਂ ਪਾਉਣੀ, ਇਸ ਲਈ ਆਪਾਂ ਹਰੀ ਮਿਰਚਾਂ ਹੀ ਲੈ ਲਈਆਂ ਵਾ, ਤੇ ਆਪਾਂ ਲਾਲ ਮਿਰਚ ਘੱਟ ਵਰਤਦੇ ਹਾਂ। ਤੇ ਇੱਧਰ ਆਪਾਂ ਹੁਣ ਇਹਦੇ ਵਾਸਤੇ ਥੋੜ੍ਹਾ ਜਿਹਾ ਪਨੀਰ ਬਣਾ ਲਾਂਗੇ, ਜਿਹਦੇ ਵਾਸਤੇ ਆਪਾਂ ਦੁੱਧ ਲੈ ਲਿਆ ਵਾ। ਤੇ ਆਹ ਆਪਾਂ ਲੈ ਲਿਆ ਦੋ ਕਿੱਲੋ ਦੇ ਕਰੀਬ ਦੁੱਧ, ਤੇ ਇਹ ਦੋ ਕਿੱਲੋ ਦੁੱਧ ਨੂੰ ਆਪਾਂ ਫਟਾ ਲਵਾਂਗੇ ਤੇ ਆਪਣੀ ਪਨੀਰ ਦੀ ਭੁਰਜੀ ਬਹੁਤ ਹੀ ਵਧੀਆ ਆਪਾਂ ਘਰ ਦੇ ਦੁੱਧ ਨਾਲ ਬਣਾਵਾਂਗੇ, ਜਿਹੜੀ ਕਿ ਬਹੁਤ ਵਧੀਆ ਬਣੂਗੀ। ਤੇ ਇੱਧਰ ਆਪਾਂ ਟਮਾਟਰ ਵੀ ਕੱਟ ਲਏ ਆ, ਤੇ ਟਮਾਟਰ ਕੱਟ ਕੇ ਤੇ ਹੁਣ ਆਪਾਂ ਮਿਰਚ, ਅਦਰਕ, ਲਸਣ ਦਾ ਪੇਸਟ ਜਿਹੜਾ ਵਾ ਆਪਾਂ ਇੱਦਾਂ ਕਰ ਲਿਆ ਵਾ। ਤੇ ਹੁਣ ਆਪਾਂ ਦੁੱਧ ਨੂੰ ਫਟਾਵਾਂਗੇ, ਜਿਹਦੇ ਵਾਸਤੇ ਆਪਾਂ ਲੈ ਲਈਏ ਟਾਟਰੀ, ਇਹਨੂੰ ਉਹ ਨਿੰਬੂ ਦਾ ਸੱਤ ਵੀ ਬੋਲਦੇ ਆ। ਤੇ ਆਪਾਂ ਇੱਕ ਕੜਛੀ ਦੇ ਵਿੱਚ ਪਾ ਕੇ ਤੇ ਇਹਨੂੰ ਜਦੋਂ ਚੰਗੀ ਤਰ੍ਹਾਂ ਦੁੱਧ ਗਰਮ ਹੋ ਜਾਊਗਾ, ਆਪਣਾ ਉਬਾਲੇ ਤੇ ਆ ਜਾਊਗਾ, ਤੇ ਥੋੜ੍ਹਾ ਥੋੜ੍ਹਾ ਦੁੱਧ ਇਹਦੇ ਵਿੱਚ ਪਾ ਕੇ ਤਾਂ ਆਪਾਂ ਇਹਨੂੰ ਹਿਲਾ ਹਿਲਾ ਕੇ ਇੱਦਾਂ ਇਹਦੇ ਵਿੱਚ ਪਾਈ ਜਾਵਾਂਗੇ, ਤੇ ਆਪਣਾ ਦੁੱਧ ਸਾਰਾ ਇੱਦਾਂ ਹੀ ਫਟ ਜਾਏਗਾ। ਤੇ ਵੇਖੋ ਗਾਈਜ਼, ਇੱਦਾਂ ਹੀ ਆਪਣਾ ਦੁੱਧ ਫਟ ਜਾਣਾ ਵਾ। ਤੇ ਘਰ ਦਾ ਪਨੀਰ ਸ਼ੁੱਧ ਹੁੰਦਾ, ਇਹਦੇ ਨਾਲੇ ਵਧੀਆ ਹੁੰਦਾ ਵਾ, ਤੇ ਬਾਜ਼ਾਰ ਦੇ ਪਨੀਰ ਪਤਾ ਨਹੀਂ ਮਿਲਾਵਟ ਕੀਤੀ ਹੋਵੇ, ਕਿੱਦਾਂ ਦਾ ਹੋਵੇ, ਇਸ ਲਈ ਆਪਾਂ ਘਰੇ ਹੀ ਪਨੀਰ ਬਣਾਉਂਦੇ ਹਾਂ। ਤੇ ਇਹਦੇ ਨਾਲੋਂ ਚੰਗਾ ਕਿ ਆਪਣਾ ਦੋ ਕਿੱਲੋ ਦੁੱਧ ਲੈ ਕੇ ਘਰੇ ਪਨੀਰ ਬਣਾ ਲਈਏ ਤੇ ਵਧੀਆ ਰਹਿੰਦਾ ਵਾ। ਤੇ ਦੇਖੋ ਗਾਈਜ਼, ਆਪਾਂ ਇੱਦਾਂ ਆਪਣਾ ਪਨੀਰ ਬਣਾ ਲਿਆ ਵਾ, ਤੇ ਬਾਜ਼ਾਰੋਂ ਆਰਾਮ ਨਾਲ ਮਿਲ ਜਾਂਦੀ ਆ ਤੇ ਸਸਤੀ ਮਿਲ ਜਾਂਦੀ ਆ ਇਹ ਟਾਟਰੀ, ਤੇ ਨਿੰਬੂ ਦਾ ਸੱਤ ਵੀ ਇਹਨੂੰ ਬੋਲਿਆ ਜਾਂਦਾ। ਇਹਦੇ ਨਾਲ ਪਨੀਰ ਬਹੁਤ ਵਧੀਆ ਫੁੱਟਦਾ ਵਾ। ਤੇ ਆਪਾਂ ਪਨੀਰ ਫਟਾ ਲਿਆ, ਤੇ ਹੁਣ ਆਪਾਂ ਇਹਨੂੰ ਇੱਕ ਕੱਪੜੇ ਦੇ ਵਿੱਚ ਲਪੇਟ ਕੇ ਤੇ ਉਹ ਥੋੜ੍ਹਾ ਜਿਹਾ ਪਾਣੀ ਪਾ ਕੇ ਉਹਦੇ ਉੱਤੇ ਰੱਖਤਾ ਸੀ। ਤੇ ਆਹ ਵੇਖੋ ਕਿੰਨਾ ਸੋਹਣਾ ਪਨੀਰ ਘਰ ਦਾ ਬਣ ਕੇ ਵਧੀਆ ਤਿਆਰ ਹੋ ਗਿਆ ਵਾ। ਇਹ ਪਨੀਰ ਖਾਣ 'ਚ ਬਹੁਤ ਵਧੀਆ ਸੌਫਟ ਤੇ ਮਜ਼ੇਦਾਰ ਹੁੰਦਾ, ਇਹਦੇ ਵਿੱਚ ਕੋਈ ਮਿਲਾਵਟ ਨਹੀਂ, ਆਪਾਂ ਘਰ ਦਾ ਬਣਾਇਆ ਵਾ। ਤੇ ਇੱਦਾਂ ਹੀ ਤੁਸੀਂ ਵੀ ਪਨੀਰ ਬਣਾ ਕੇ ਤੇ ਘਰ ਆਪਣੇ ਸ਼ਾਹੀ ਪਨੀਰ ਬਣਾਓ, ਚਾਹੇ ਇਹਦਾ ਮਟਰ ਪਨੀਰ ਬਣਾਓ, ਚਾਹੇ ਇਹਦੀ ਭੁਰਜੀ ਬਣਾਓ, ਜੋ ਵੀ ਤੁਹਾਡਾ ਦਿਲ ਕਰਦਾ ਇਹਨੂੰ ਜਿੱਦਾਂ ਮਰਜ਼ੀ ਯੂਜ਼ ਕਰ ਸਕਦੇ ਹੋ। ਇੱਕ ਬਰਤਨ ਦੇ ਵਿੱਚ ਆਪਾਂ ਤੇਲ ਗਰਮ ਕਰ ਲਿਆ, ਤੇ ਉਹ ਗਰਮ ਹੋਣ ਤੋਂ ਬਾਅਦ ਆਪਾਂ ਉਹਦੇ ਵਿੱਚ ਪਿਆਜ਼ ਪਾਤੇ ਆ। ਪਿਆਜ਼ ਦੇ ਨਾਲ ਹੀ ਆਪਾਂ ਲਸਣ, ਅਦਰਕ, ਮਿਰਚ ਦਾ ਪੇਸਟ ਪਾਤਾ ਵਾ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ। ਤੇ ਲਸਣ ਅਦਰਕ ਦੇ ਪੇਸਟ ਨਾਲ ਭੁਰਜੀ ਹੋਰ ਵੀ ਸਵਾਦ ਬਣਦੀ ਆ, ਤੇ ਬਣਾ ਕੇ ਵੇਖਿਓ। ਤੇ ਗਾਇਜ਼, ਇਹਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰਕੇ ਫਿਰ ਇਹਦੇ ਵਿੱਚ ਆਪਾਂ ਟਮਾਟਰ ਪਾਵਾਂਗੇ। ਤੇ ਆਪਣੇ ਪਿਆਜ਼ ਚੰਗੀ ਤਰ੍ਹਾਂ ਥੋੜ੍ਹੇ ਫਰਾਈ ਹੋ ਗਏ ਸੀ, ਤੇ ਹੁਣ ਆਪਾਂ ਇਹਦੇ ਉੱਪਰ ਟਮਾਟਰ ਪਾਤੇ ਆ। ਹੁਣ ਆਪਾਂ ਇਹਦੇ ਉੱਪਰ ਰੂਟੀਨ ਵਾਲੇ ਮਸਾਲੇ ਪਾਵਾਂਗੇ। ਪਹਿਲਾਂ ਆਪਾਂ ਇਹਦੇ ਉੱਪਰ ਨਮਕ ਪਾਵਾਂਗੇ ਦੋ ਚਮਚੇ, ਜਿੰਨਾ ਤੁਸੀਂ ਖਾਂਦੇ ਹੋ ਆਪਣੇ ਸਵਾਦ ਦੇ ਅਨੁਸਾਰ ਪਾ ਸਕਦੇ ਹੋ। ਫਿਰ ਆਪਾਂ ਇਹਦੇ ਵਿੱਚ ਹਲਦੀ ਤੇ ਗਰਮ ਮਸਾਲਾ ਪਾ ਦੇਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਸਾਲੇ ਨੂੰ ਆਪਾਂ ਭੁੰਨ ਲਵਾਂਗੇ। ਤੇ ਵੇਖੋ ਗਾਈਜ਼, ਆਪਾਂ ਇਹਦੇ ਉੱਤੇ ਸਾਰੇ ਮਸਾਲੇ ਪਾਤੇ ਆ। ਇਹਨੂੰ ਆਪਾਂ ਢੱਕ ਕੇ ਵੀ ਪਕਾ ਸਕਦੇ ਹਾਂ, ਖੁੱਲ੍ਹਾ ਵੀ ਪਕਾ ਸਕਦੇ ਹਾਂ, ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਢੱਕ ਕੇ ਪਕਾਵਾਂਗੇ। ਤੇ ਇੱਦਾਂ ਆਪਣਾ ਤੜਕਾ ਜਿਹੜਾ ਪਿਆਜ਼ ਦਾ ਮਸਾਲਾ ਸਾਰਾ ਰੈਡੀ ਹੋ ਜਾਊਗਾ ਭੁਰਜੀ ਵਾਸਤੇ। ਤੇ ਦੇਖੋ ਗਾਈਜ਼, ਆਪਾਂ ਇਹਨੂੰ ਚੰਗੀ ਤਰ੍ਹਾਂ ਕਰ ਲਿਆ। ਹੁਣ ਆਪਾਂ ਪਨੀਰ ਨੂੰ ਕ੍ਰਸ਼ ਕਰ ਲਿਆ ਸੀ ਹੱਥਾਂ ਨਾਲ ਹੀ, ਤੇ ਦੇਖੋ ਹੁਣ ਆਪਾਂ ਇਹਦੇ ਵਿੱਚ ਪਾਤਾ ਵਾ, ਤੇ ਹੁਣ ਆਪਣੀ ਭੁਰਜੀ ਬਣ ਕੇ ਹੋ ਜੂਗੀ ਤਿਆਰ। ਇਹ ਭੁਰਜੀ ਬਹੁਤ ਹੀ ਸਵਾਦ ਬਣਦੀ ਹੈ ਘਰ ਦੇ ਪਨੀਰ ਦੀ, ਤੇ ਤੁਸੀਂ ਵੀ ਬਣਾਓ ਤੇ ਖਾਓ। ਤੇ ਅੱਜ ਸੀ ਸੰਗਰਾਂਦ ਦਾ ਦਿਹਾੜਾ, ਤੇ ਨਿਆਣੇ ਕਹਿੰਦੇ ਵੀ ਮੰਮੀ ਆਟੇ ਵਾਲਾ ਕੜਾਹ ਖਾਣਾ ਵਾ, ਤੇ ਆਪਾਂ ਆਟੇ ਵਾਲਾ ਕੜਾਹ ਬਣਾਉਣ ਲੱਗੇ ਨਿਆਣਿਆਂ ਵਾਸਤੇ। ਤੇ ਆਪਾਂ ਅੱਧੀ ਕੌਲੀ ਲੈ ਲਈ ਆਟੇ ਦੀ, ਜਿਹਦੇ ਵਿੱਚ ਆਪਾਂ ਇਹਨੂੰ ਆਟੇ ਨੂੰ ਭੁੰਨ ਲਵਾਂਗੇ ਚੰਗੀ ਤਰ੍ਹਾਂ। ਥੋੜ੍ਹਾ ਜਿਹਾ ਆਟਾ ਭੁੰਨ ਕੇ ਫਿਰ ਆਪਾਂ ਇਹਦੇ ਵਿੱਚ ਘਿਓ ਪਾਵਾਂਗੇ ਥੋੜ੍ਹਾ ਜਿਹਾ, ਤੇ ਥੋੜ੍ਹਾ ਜਿਹਾ ਘਿਓ ਆਪਾਂ ਪਹਿਲਾਂ ਪਾਵਾਂਗੇ, ਥੋੜ੍ਹਾ ਜਿਹਾ ਘਿਓ ਆਪਾਂ ਬਾਅਦ 'ਚ ਪਾਵਾਂਗੇ। ਇਹਦੇ ਨਾਲ ਆਟੇ ਵਾਲਾ ਕੜਾਹ ਬਹੁਤ ਹੀ ਸਵਾਦ ਬਣਦਾ ਵਾ। ਤੇ ਆਪਾਂ ਥੋੜ੍ਹਾ ਜਿਹਾ ਆਟੇ ਨੂੰ ਕਰਿਆ ਤੇ ਫਿਰ ਉਹਦੇ ਵਿੱਚ ਘਿਓ ਪਾਤਾ। ਹੁਣ ਆਪਾਂ ਇਹਨੂੰ ਘਿਓ ਨਾਲ ਥੋੜ੍ਹਾ ਜਿਹਾ ਆਟੇ ਨੂੰ ਭੁੰਨ ਲਵਾਂਗੇ। ਫਿਰ ਆਪਾਂ ਇਹਨੂੰ ਇਹਦੇ ਵਿੱਚ ਪਾਣੀ, ਚੀਨੀ ਵਗੈਰਾ ਪਾ ਕੇ ਫਿਰ ਉੱਤੇ ਥੋੜ੍ਹਾ ਜਿਹਾ ਘਿਓ ਪਾਵਾਂਗੇ ਤੇ ਇਹਦੇ ਨਾਲ ਕੜਾਹ ਜ਼ਿਆਦਾ ਸਵਾਦ ਬਣਦਾ ਹੈ ਤੇ ਵਧੀਆ ਬਣਦਾ ਵਾ। ਤੇ ਆਹ ਦੇਖੋ, ਆਪਾਂ ਇਹਨੂੰ ਆਟੇ ਨੂੰ ਚੰਗੀ ਤਰ੍ਹਾਂ ਭੁੰਨ ਰਹੇ ਹਾਂ ਤੇ ਆਟੇ ਨੂੰ ਥੋੜ੍ਹਾ ਲਾਲ ਕਰ ਲੈਣਾ ਵਾ, ਕੱਚਾ ਨਹੀਂ ਰਹਿਣ ਦੇਣਾ, ਨਹੀਂ ਤੇ ਫਿਰ ਕੜਾਹ ਦਾ ਸਵਾਦ ਕੱਚਾ ਕੱਚਾ ਆਊਗਾ। ਤੇ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਵਾ। ਤੇ ਇੱਧਰ ਦੇਖੋ ਬਾਹਰ ਦਾ ਮੌਸਮ ਕਿੱਦਾਂ ਦਾ ਹੋਇਆ ਪਿਆ ਵਾ ਗਾਈਜ਼, ਬਾਹਰ ਨਿੱਕੀ ਨਿੱਕੀ ਬੂੰਦਾਬਾਰੀ ਜਿਹੀ ਹੋ ਰਹੀ ਆ। ਤੇ ਇੱਧਰ ਦੇਖੋ, ਹੁਣ ਕੜਾਹ ਦਾ ਆਟਾ ਆਪਣਾ ਭੁੱਜ ਗਿਆ ਚੰਗੀ ਤਰ੍ਹਾਂ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਇੱਕ ਕੌਲੀ ਪਾਣੀ ਦੀ ਤੇ ਅੱਧੀ ਕਟੋਰੀ ਚੀਨੀ ਦੀ ਪਾਵਾਂਗੇ ਆਪਾਂ, ਅੱਧੀ ਕਟੋਰੀ ਆਟੇ ਦੀ ਸੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਫਿਰ ਆਪਣਾ ਹੁਣ ਆਟਾ ਵੇਖੋ ਚੰਗੀ ਤਰ੍ਹਾਂ ਭੁੱਜ ਗਿਆ ਵਾ, ਤਾਂ ਹੁਣ ਆਪਾਂ ਇਹਦੇ ਉੱਪਰ ਦੀ ਥੋੜ੍ਹਾ ਜਿਹਾ ਘਿਓ ਹੋਰ ਪਾ ਦੇਵਾਂਗੇ। ਇਹਦੇ ਨਾਲ ਆਪਣਾ ਆਟੇ ਵਾਲਾ ਕੜਾਹ ਬਿਲਕੁਲ ਹੀ ਬਾਬਿਆਂ ਵਰਗਾ ਬਣੂਗਾ, ਜਿਵੇਂ ਬਾਬਿਆਂ ਦਾ ਗੁਰਦੁਆਰੇ ਦਾ ਪ੍ਰਸ਼ਾਦ ਹੁੰਦਾ ਵਾ। ਤੇ ਇਹ ਚੋਂਦਾ ਚੋਂਦਾ ਘਿਓ ਵਾਲਾ ਬਣੇਗਾ ਕੜਾਹ, ਬਹੁਤ ਸਵਾਦ ਲੱਗਦਾ ਵਾ। ਤੇ ਤੁਸੀਂ ਵੀ ਇੱਦਾਂ ਹੀ ਬਣਾ ਕੇ ਦੇਖਿਓ। ਤੇ ਦੇਖੋ, ਆਪਣਾ ਕੜਾਹ ਬਣ ਕੇ ਹੋ ਗਿਆ ਤਿਆਰ। ਤੇ ਹੁਣ ਆਪਾਂ ਸਾਰੇ ਭਗਵਾਨ ਨੂੰ, ਗੁਰੂਆਂ ਨੂੰ, ਸਭ ਨੂੰ ਭੋਗ ਲਵਾਵਾਂਗੇ ਤੇ ਫਿਰ ਆਪਾਂ ਖਾਵਾਂਗੇ। ਤੇ ਆਪਣਾ ਕੜਾਹ ਬਹੁਤ ਵਧੀਆ ਬਣ ਕੇ ਹੋ ਗਿਆ ਤਿਆਰ। ਤੇ ਦੇਖੋ ਗਾਇਸ, ਕਿੰਨਾ ਵਧੀਆ ਲੱਗ ਰਿਹਾ ਵਾ। ਇੱਦਾਂ ਦੁਬਾਰਾ ਉੱਪਰ ਘਿਓ ਪਾਉਣ ਨਾਲ ਬਹੁਤ ਹੀ ਵਧੀਆ ਬਣਦਾ ਵਾ। ਤੇ ਦੇਖੋ, ਆਪਾਂ ਬਾਬਾ ਜੀ ਨੂੰ ਭੋਗ ਲਵਾ ਰਹੇ ਹਾਂ। ਇੱਧਰ ਆਪਾਂ ਬਾਬਾ ਜੀ ਨੂੰ ਭੋਗ ਲਵਾ ਕੇ ਆਪਾਂ ਫਿਰ ਸਾਰਿਆਂ ਨੂੰ ਭੋਗ ਲਵਾਵਾਂਗੇ। ਆਪਾਂ ਮੰਦਰ 'ਚ ਸਾਰੇ ਭੋਗ ਲਗਵਾ ਕੇ ਤੇ ਫਿਰ ਆਪਾਂ ਇਸ ਪ੍ਰਸ਼ਾਦ ਨੂੰ ਖਾਵਾਂਗੇ। ਤੇ ਦੇਖੋ ਗਾਈਜ਼, ਆਪਾਂ ਪ੍ਰਸ਼ਾਦ ਦਾ ਭੋਗ ਸਾਰੇ ਗੁਰੂਆਂ ਨੂੰ ਲਗਵਾਤਾ ਵਾ, ਬਾਬਾ ਜੀ ਨੂੰ ਵੀ ਲਵਾਤਾ ਵਾ, ਤੇ ਇੱਧਰ ਆਪਾਂ ਬਾਬਾ ਜੀ ਬਿਆਸ ਵਾਲਿਆਂ ਨੂੰ ਵੀ ਲਾਤਾ, ਤੇ ਇੱਧਰ ਆਪਾਂ ਆਪਣੇ ਮੰਦਰ 'ਚ ਮਾਂ ਨੂੰ ਵੀ ਲਾਤਾ ਵਾ। ਤੇ ਸਾਰਿਆਂ ਨੂੰ ਭੋਗ ਲਗਾ ਕੇ ਫਿਰ ਆਪਾਂ ਇਹ ਪ੍ਰਸ਼ਾਦ ਨੂੰ ਖਾਵਾਂਗੇ। ਤੇ ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਕਮੈਂਟ ਕਰਨ ਦਾ ਕੋਈ ਮੁੱਲ ਨਹੀਂ ਲੱਗਦਾ, ਸਬਸਕ੍ਰਾਈਬ ਕਰਨ ਦਾ ਕੋਈ ਨਹੀਂ ਲੱਗਦਾ। ਤੇ ਗਾਈਜ਼, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਅੱਗੇ ਤੋਂ ਅੱਗੇ ਸ਼ੇਅਰ ਕਰੋ। ਤੇ ਆਪਾਂ ਨੂੰ ਵੀ ਜਿਵੇਂ ਤੁਸੀਂ ਸਾਰਿਆਂ ਨੂੰ ਵੀਡੀਓ 'ਚ ਅੱਗੇ ਵਧਾਇਆ ਵਾ, ਸਾਨੂੰ ਵੀ ਵਧਾਓ ਤੇ ਸਾਨੂੰ ਵੀ ਥੋੜ੍ਹਾ ਜਿਹਾ ਕੁਛ ਇੰਨਾ ਮਿਹਨਤ ਕਰਨ ਦਾ ਫਾਇਦਾ ਹੋਵੇ। ਤੇ ਦੇਖੋ ਗਾਈਜ਼, ਤੁਹਾਡੇ ਵਾਸਤੇ ਆਪਾਂ ਇੰਨੀ ਮਿਹਨਤ ਕਰਦੇ ਹਾਂ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਜ਼ਰੂਰ ਕਰ ਦਿਓ। ਵੀਡੀਓ ਵੇਖਣ ਵਾਸਤੇ ਧੰਨਵਾਦ ਗਾਈਜ਼।